ਹੈ, ਇੱਕ ਦਾ 10 ਕਰਨਾ ਚਾਹੁੰਦਾ ਹੈ, 10 ਦਾ 100 ਕਰਨਾ ਚਾਹੁੰਦਾ ਹੈ ਤੇ 100 ਦਾ 1000 ਕਰਨਾ ਚਾਹੁੰਦਾ ਹੈ। ਪਰ ਕਈ ਵਾਰ ਕੀਤੀ ਸਾਡੀ ਜਲਦਬਾਜ਼ੀ ਸਾਡੇ 1000 ਰੁਪਏ ਨੂੰ ਵੀ ਬਰਬਾਦ ਕਰ ਦਿੰਦੀ ਹੈ। ਅੱਜ ਤੁਹਾਨੂੰ ਮੈਂ ਇੱਕ ਅਜਿਹੇ ਬੰਦੇ ਦੀ ਕਹਾਣੀ ਦੱਸ ਰਿਹਾ ਵਾਂ ਜਿਸ ਨੇ ਇੱਕ ਦਾ 10 ਕਰਨ ਦੇ ਚੱਕਰ ਵਿੱਚ ਆਪਣੇ ਲੱਖਾਂ ਦਾ ਨੁਕਸਾਨ ਕਰ ਲਿਆ। ਸ਼ੇਅਰ ਮਾਰਕੀਟ ਵਿੱਚ ਪੈਸੇ ਲਾਉਣ ਤੋਂ ਪਹਿਲਾਂ ਇਹ ਗੱਲਾਂ ਧਿਆਨ ਦੇਣ ਵਾਲੀਆਂ ਨੇ ਕਿ ਬਗੈਰ ਸੋਚੇ ਸਮਝੇ ਕਦੇ ਵੀ ਇਨਵੈਸਟਮੈਂਟ ਨਹੀਂ ਕਰਨੀ ਚਾਹੀਦੀ। ਸ਼ੇਅਰ ਮਾਰਕੀਟ ਵਿੱਚ ਇਨਵੈਸਟ ਕਰਨਾ ਸ਼ੁਰੂ ਕਰਤਾ, ਆਪਸ਼ਨ ਟ੍ਰੇਡਿੰਗ ਕਰਨੀ ਸ਼ੁਰੂ ਕਰਤੀ ਤੇ 4 ਸਾਲਾਂ ਦੇ ਅੰਦਰ ਅੰਦਰ ਉਹ ਬੰਦਾ ਪੂਰੀ ਤਰ੍ਹਾਂ ਬਰਬਾਦ ਹੋ ਗਿਆ। ਅਜਿਹਾ ਬਰਬਾਦ ਹੋਇਆ ਕਿ ਕਰਜ਼ਾ ਸਿਰ ਦੇ ਉੱਤੇ ਚੜ੍ਹ ਗਿਆ। ਆਪਸ਼ਨ ਟ੍ਰੇਡਿੰਗ ਮਾੜੀ ਨਹੀਂ ਹੈਗੀ, ਪਰ ਲੋੜ ਹੈ ਸਾਨੂੰ ਕਿ ਅਸੀਂ ਇਸ ਨੂੰ ਸਮਝ ਕੇ ਕਰੀਏ। ਪਹਿਲਾਂ 6 ਮਹੀਨੇ ਇਸ ਤੇ ਪੂਰੀ ਸਟੱਡੀ ਕੀਤੀ ਜਾਵੇ, ਚਾਰਟ ਨੂੰ ਰੀਡ ਕੀਤਾ ਜਾਵੇ, ਕਿਵੇਂ ਕਦੋਂ ਮਾਰਕੀਟ ਵਿੱਚ ਐਂਟਰੀ ਕਰਨੀ ਹੈ, ਕਦੋਂ ਮਾਰਕੀਟ ਵਿੱਚ ਐਗਜ਼ਿਟ ਕਰਨਾ ਹੈ, ਪੋਜੀਸ਼ਨਸ ਕਿੱਦਾਂ ਕੈਰੀ ਕਰਨੀ ਹੈ, ਕਦੋਂ ਫੋਰਵਰਡ ਕਰਨੀ ਹੈ, ਸ਼ੇਅਰ ਮਾਰਕੀਟ ਤੇ ਇੰਟਰਨੈਸ਼ਨਲ ਮਾਰਕੀਟਸ ਦਾ ਕੀ ਪ੍ਰਭਾਵ ਪੈਂਦਾ ਹੈ, ਸਾਨੂੰ ਇਹ ਵੀ ਜਾਣਨਾ ਜ਼ਰੂਰੀ ਹੈ। ਇੰਟਰਨੈਸ਼ਨਲ ਮਾਰਕੀਟਸ ਕਦੋਂ ਪ੍ਰਭਾਵ ਪਾਉਂਦੀਆਂ ਨੇ, ਕਿਹੜੇ ਕਿਹੜੇ ਫੈਕਟਰਸ ਕੰਮ ਕੀਤੇ ਜਾਂਦੇ ਨੇ, ਇਸ ਦੀ ਜਾਣਕਾਰੀ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਤੇ ਬਗੈਰ ਸੋਚੇ ਸਮਝੇ ਜੇ ਅਸੀਂ ਇੱਕ ਦਾ 10 ਕਰਨ ਦੀ ਸੌਖਾ ਤਰੀਕਾ ਅਪਣਾਵਾਂਗੇ ਤਾਂ ਫਿਰ ਉਹ ਸਾਡਾ 10 ਰੁਪਏ ਬਣਨ ਦੀ ਥਾਂ ਸਾਡਾ 1 ਰੁਪਿਆ ਵੀ ਕੋਲੋਂ ਚਲਾ ਜਾਵੇਗਾ। ਤੇ ਅਜਿਹੇ ਪਤਾ ਨਹੀਂ ਹੋਰ ਕਿੰਨੇ ਰੁਪਏ ਚਲੇ ਜਾਣਗੇ ਜੇ ਅਸੀਂ ਬਗੈਰ ਸੋਚੇ ਸਮਝੇ ਆਪਸ਼ਨ ਟ੍ਰੇਡਿੰਗ ਕਰਾਂਗੇ। ਤੇ ਕਈ ਲੋਕ ਅਜਿਹੇ ਨੇ ਜੋ ਸਾਲਾਂ ਦੀ ਸਟੱਡੀ ਤੋਂ ਬਾਅਦ ਸ਼ੇਅਰ ਮਾਰਕੀਟ ਵਿੱਚ ਆਉਂਦੇ ਨੇ, ਥੋੜ੍ਹੇ ਜਿਹੇ ਪੈਸਿਆਂ ਦੇ ਨਾਲ ਲੱਖਾਂਪਤੀ ਕੁਝ ਮਹੀਨਿਆਂ ਵਿੱਚ ਬਣ ਜਾਂਦੇ ਨੇ। ਸਾਨੂੰ ਅਜਿਹੇ ਲੋਕਾਂ ਦੀ ਐਗਜ਼ਾਮਪਲ ਨੂੰ ਫੋਲੋ ਕਰਨਾ ਚਾਹੀਦਾ ਹੈ, ਉਹਨਾਂ ਦੇ ਦਿੱਤੇ ਐਕਸਪੀਰੀਅੰਸ ਨੂੰ ਫੋਲੋ ਕਰਨਾ ਚਾਹੀਦਾ ਹੈ ਕਿ ਕਦੋਂ ਮਾਰਕੀਟ 'ਚ ਐਗਜ਼ਿਟ ਹੋਵੋ, ਕਦੋਂ ਮਾਰਕੀਟ 'ਚ ਐਂਟਰੀ ਕਰਨਾ ਚਾਹੀਦਾ ਹੈ। ਇਮੋਸ਼ਨਸ, ਤੁਹਾਡੀ ਇਮੋਸ਼ਨਸ ਹੀ ਤੁਹਾਨੂੰ ਫੇਲ ਕਰਦੀਆਂ ਨੇ। ਕਈ ਵਾਰ ਸਾਡੇ ਐਗਜ਼ਿਟ ਪੁਆਇੰਟ ਸਾਨੂੰ ਲੈਣ ਦੀ ਲੋੜ ਹੁੰਦੀ ਏ, ਪਰ ਅਸੀਂ ਇਹ ਵੇਟ ਕਰਨ ਲੱਗ ਪੈਂਦੇ ਹਾਂ ਕਿ ਸ਼ੇਅਰ ਉੱਤੇ ਹੋਰ ਜਾਵੇਗਾ, ਸ਼ੇਅਰ ਥੋੜ੍ਹਾ ਉੱਤੇ ਹੋਰ ਜਾਵੇਗਾ, ਪਰ ਉੱਤੇ ਜਾਣ ਦੀ ਬਜਾਏ ਜਿਹੜਾ ਤੁਹਾਡਾ ਪ੍ਰੋਫਿਟ ਬਣਿਆ ਹੁੰਦਾ ਹੈ ਉਹ ਇਸ ਨੂੰ ਖਤਮ ਕਰ ਦਿੰਦਾ ਹੈ। ਨੁਕਸਾਨ ਕਦੀ ਵੀ ਨਹੀਂ ਕਰਨਾ ਚਾਹੀਦਾ। ਜਿੱਥੇ ਤੁਹਾਨੂੰ ਕੁਛ ਵੀ ਪ੍ਰੋਫਿਟ ਹੁੰਦਾ ਹੋਵੇ ਤਾਂ ਤੁਸੀਂ ਮਾਰਕੀਟ ਨੂੰ ਐਗਜ਼ਿਟ ਕਰ ਦੇਣਾ ਚਾਹੀਦਾ ਹੈ। ਤੁਹਾਡੀ ਇਮੋਸ਼ਨਸ ਹੀ ਤੁਹਾਨੂੰ ਕਾਮਯਾਬ ਬਣਾਉਂਦੀਆਂ ਨੇ, ਤੁਹਾਡੀ ਇਮੋਸ਼ਨਸ ਹੀ ਤੁਹਾਨੂੰ ਫੇਲ ਕਰਦੀਆਂ ਨੇ। ਇਮੋਸ਼ਨਸ 'ਤੇ ਕਾਬੂ ਪਾਉਣ ਦਾ ਸਭ ਤੋਂ ਸੌਖਾ ਤਰੀਕਾ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਇੱਕ ਡਿਸਿਪਲਿਨ 'ਚ ਫੋਲੋ ਕਰੋ ਕਿ ਮੈਂ ਇਹ ਚੀਜ਼ ਇੰਨੇ ਪੁਆਇੰਟ ਤੱਕ ਕਰਨੀ ਹੈ, ਇੰਨੇ ਪੁਆਇੰਟ ਤੱਕ ਐਗਜ਼ਿਟ ਕਰ ਦੇਣਾ ਹੈ। ਤੁਹਾਡਾ ਲਾਲਚ ਹੀ ਤੁਹਾਨੂੰ ਬਰਬਾਦ ਕਰਦਾ ਹੈ ਤੇ ਤੁਹਾਡਾ ਲਾਲਚ ਹੀ ਤੁਹਾਨੂੰ ਅੱਗੇ ਲੈ ਕੇ ਜਾਂਦਾ ਹੈ। ਲਾਲਚ ਕਿਸੇ ਚੀਜ਼ ਦਾ ਮਾੜਾ ਨਹੀਂ ਹੁੰਦਾ, ਲਾਲਚ ਕਰਨਾ ਚਾਹੀਦਾ ਹੈ, ਪਰ ਉਹ ਵੀ ਇੱਕ ਸੀਮਾ ਤੱਕ ਜਿੱਥੋਂ ਤੱਕ ਤੁਸੀਂ ਆਪਣਾ ਨੁਕਸਾਨ ਨੂੰ ਬਿਲਕੁਲ ਜ਼ੀਰੋ ਤੱਕ ਕਰ ਸਕੋ। ਪੈਸਾ ਕਮਾਉਣਾ ਹਰ ਕੋਈ ਚਾਹੁੰਦਾ ਹੈ, ਪਰ ਪੈਸੇ ਕਮਾਉਣ ਦਾ ਵੀ ਇੱਕ ਢੰਗ ਹੁੰਦਾ ਹੈ।
ਕਦੇ ਤੁਹਾਡਾ ਦਿਨ ਮਾਰਕੀਟ 'ਚ ਬਹੁਤ ਚੰਗਾ ਹੋਵੇਗਾ, ਕਦੇ ਤੁਹਾਡਾ ਦਿਨ ਮਾਰਕੀਟ 'ਚ ਬਹੁਤ ਮਾੜਾ ਹੋਵੇਗਾ, ਪਰ ਸਾਨੂੰ ਉਸ ਦਿਨ ਦੀ ਉਡੀਕ ਕਰਨੀ ਪਵੇਗੀ, ਉਸ ਪੁਆਇੰਟ ਦੀ ਵੇਟ ਕਰਨੀ ਪਵੇਗੀ, ਉਸ ਘੜੀ ਦੀ ਵੇਟ ਕਰਨੀ ਪਵੇਗੀ ਜਦੋਂ ਅਸੀਂ ਮਾਰਕੀਟ 'ਚ ਐਂਟਰੀ ਕਰੀਏ ਤੇ ਸਾਡਾ ਪ੍ਰੋਫਿਟ ਬਣਨਾ ਸ਼ੁਰੂ ਹੋ ਜਾਏ। ਬਗੈਰ ਸੋਚੇ ਸਮਝੇ, ਬਗੈਰ ਚਾਰਟ ਪੈਟਰਨਸ ਫੋਲੋ ਕੀਤੇ ਬਗੈਰ ਜੇ ਅਸੀਂ ਮਾਰਕੀਟ 'ਚ ਐਂਟਰੀ ਕਰਾਂਗੇ ਤਾਂ ਅਸੀਂ ਬਿਲਕੁਲ ਫੇਲ ਹੋ ਜਾਵਾਂਗੇ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਮੈਂ ਇਹੋ ਜਿਹੇ ਟਿਪਸ ਦਿਆਂਗਾ, ਇਹੋ ਜਿਹੀ ਸਟੱਡੀ ਫੋਲੋ ਅਪ, ਇਹੋ ਜਿਹੇ ਪੈਟਰਨਸ ਅਸੀਂ ਫੋਲੋ ਕਰਾਂਗੇ ਕਿ ਅਸੀਂ ਸ਼ੇਅਰ ਮਾਰਕੀਟ ਦੇ ਅੰਦਰ ਆਪਣੇ ਆਪ ਨੂੰ ਕਾਮਯਾਬ ਕਰ ਸਕੀਏ। ਦੋਸਤੋ, ਜ਼ਿੰਦਗੀ ਵਿੱਚ ਹਰ ਕੋਈ ਸ਼ਾਰਟਕਟ ਲੈ ਕੇ ਅਮੀਰ ਬਣਨਾ।